ਮੋਹਾਲੀ ਦੇ ਸੈਕਟਰ 118 ਵਿੱਚ ਪੈਂਦੇ ਇੱਕ ਹੋਟਲ ਵਿੱਚ ਦੀ SAS ਨਗਰ ਜ਼ਿਲ੍ਹਾ ਸਹਿਕਾਰੀ ਅਤੇ ਕਿਰਤ ਉਸਾਰੀ ਸਭਾਵਾਂ ਯੂਨੀਅਨ ਲਿਮਟਿਡ ਮੋਹਾਲੀ ਦਾ ਆਮ ਜਨਰਲ ਇਜਲਾਸ ਯੂਨੀਅਨ ਦੇ ਚੇਅਰਮੈਨ ਸਰਦਾਰ ਪ੍ਰਭਜੀਤ ਸਿੰਘ ਬਾਜਵਾ ਦੀ ਪ੍ਰਧਾਨਗੀ ਹੇਠ ਹੋਇਆ, ਜਿਸ ਵਿੱਚ ਜ਼ਿਲ੍ਹੇ ਵਿੱਚ ਪੈਂਦੀਆਂ ਤਮਾਮ ਸਭਾਵਾਂ ਦੇ ਪ੍ਰਤੀਨਿਧ ਹਾਜ਼ਰ ਸਨ। ਇਸ ਮੌਕੇ ਸਹਾਇਕ ਰਜਿਸਟਰਾਰ ਸਹਿਕਾਰੀ ਸਭਾਵਾਂ ਮੋਹਾਲੀ ਦੇ ਸੁਪਰਡੈਂਟ ਸਰਦਾਰ ਅਮਰੀਕ ਸਿੰਘ ਸਮੇਤ ਸਮੂਹ ਪ੍ਰਬੰਧਕੀ ਸਟਾਫ ਵੀ ਹਾਜ਼ਰ ਸੀ, ਜਿਸ ਬਾਰੇ ਪੁੱਛਣ ਤੇ ਉਹਨਾਂ ਦੱਸਿਆ ਕਿ ਸਰਕਾਰੀ ਨਿਯਮਾਂ ਅਤੇ ਹਦਾਇਤਾਂ ਨੂੰ ਯਕੀਨੀ ਬਣਾਉਣ ਲਈ ਜ਼ਰੂਰੀ ਸੀ ਕਿ ਇਜਲਾਸ ਦੀ ਨਿਗਰਾਨੀ ਕੀਤੀ ਜਾਵੇ। ਇਸ ਮੌਕੇ ਯੂਨੀਅਨ ਦੇ ਚੇਅਰਮੈਨ ਸਰਦਾਰ ਪ੍ਰਭਜੀਤ ਸਿੰਘ ਬਾਜਵਾ, ਮੀਤ ਚੇਅਰਮੈਨ ਸਰਦਾਰ ਬਿਕਰਮ ਬਾਛਲ, ਡਾਇਰੈਕਟਰ ਹਰਵਿੰਦਰ ਸਿੰਘ, ਸਰਪੰਚ ਸੰਜੀਵ ਸ਼ਰਮਾ ਅਤੇ ਸਰਦਾਰ ਅਮਰਜੀਤ ਸਿੰਘ ਵੀ ਮੌਜੂਦ ਸਨ। ਮੀਡੀਆ ਨਾਲ ਗੱਲਬਾਤ ਕਰਦਿਆਂ ਯੂਨੀਅਨ ਦੇ ਬੁਲਾਰੇ ਸ਼ਮਸ਼ੇਰ ਪੁਰਖਾਲਵੀ ਨੇ ਕਿਹਾ, ਸਰਕਾਰ ਵੱਲੋਂ ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਨੀਅਤ ਤਹਿਤ ਗਠਿਤ ਕੀਤੀਆਂ ਗਈਆਂ ਇਹਨਾਂ ਸਭਾਵਾਂ ਦਾ ਮਨੋਰਥ ਕਾਮਿਆਂ ਨੂੰ ਸਵੈ ਰੋਜ਼ਗਾਰ ਮੁਹੱਈਆ ਕਰਵਾਉਣਾ ਹੈ, ਜਿਸ ਦੇ ਸਿੱਟੇ ਵਜੋਂ ਨੌਜਵਾਨ ਇਹਨਾਂ ਦਾ ਭਰਪੂਰ ਲਾਹਾ ਵੀ ਪ੍ਰਾਪਤ ਕਰ ਰਹੇ ਹਨ। ਉਹਨਾਂ ਕਿਹਾ ਕਿ ਸਰਮਾਏਦਾਰੀ ਦੇ ਪ੍ਰਭਾਵ ਤੋਂ ਮੁਕਤੀ ਲਈ ਇਹਨਾਂ ਸਭਾਵਾਂ ਨੂੰ 60 ਲੱਖ ਦੇ ਕੰਮਾਂ ਲਈ ਤਰਜੀਹ ਦਿੱਤੀ ਜਾਂਦੀ ਹੈ, ਜਿਸ ਦੀ ਮਿਆਦ 5 ਸਾਲ ਨਿਰਧਾਰਤ ਕੀਤੀ ਗਈ ਹੈ, ਜੋ ਕਿ 6 ਮਹੀਨੇ ਪਹਿਲਾਂ ਖਤਮ ਹੋ ਗਈ ਹੈ, ਜਿਸ ਕਾਰਨ ਸਭਾਵਾਂ ਆਰਥਿਕ ਮੰਦਹਾਲੀ ਦਾ ਸ਼ਿਕਾਰ ਰਹੀਆਂ ਹਨ। ਸ਼੍ਰੀ ਪੁਰਖਾਲਵੀ ਨੇ ਪੰਜਾਬ ਦੇ ਮੁੱਖ ਮੰਤਰੀ ਤੋਂ ਮੰਗ ਕੀਤੀ ਕਿ ਸਭਾਵਾਂ ਦੀ ਤਰਜੀਹ 60 ਲੱਖ ਤੋਂ ਵਧਾ ਕੇ 1 ਕਰੋੜ ਕਰਦਿਆਂ ਤੁਰੰਤ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ, ਤਾਂ ਜੋ ਪੰਜਾਬ ਭਰ ਦੀਆਂ ਕਿਰਤ ਤੇ ਉਸਾਰੀ ਸਭਾਵਾਂ ਦੀ ਚਿਰੋਕਣੀ ਮੰਗ ਪੂਰੀ ਹੋ ਸਕੇ। ਇਜਲਾਸ ਵਿੱਚ ਸ਼ਾਮਲ ਸਮੂਹ ਮੈਂਬਰਾਂ ਨੇ ਯੂਨੀਅਨ ਦੀ ਕਾਰਗੁਜ਼ਾਰੀ ਦੀ ਪ੍ਰਸ਼ੰਸਾ ਕਰਦਿਆਂ ਆਸ ਪ੍ਰਗਟਾਈ ਕਿ ਉਹ ਭਵਿੱਖ ਵਿੱਚ ਵੀ ਉਹਨਾਂ ਦੀਆਂ ਸਮੱਸਿਆਵਾਂ ਪ੍ਰਤੀ ਸੁਚੱਜੀ ਅਗਵਾਈ ਕਰਕੇ ਉਹਨਾਂ ਦੇ ਕਾਰਗਰ ਰੋਜ਼ਗਾਰ ਦੇ ਸਾਧਨਾਂ ਨੂੰ ਹੋਰ ਸਭਾਵਾਂ ਪੱਖੀ ਬਣਾਉਣ ਲਈ ਯਤਨ ਕਰਦੇ ਰਹਿਣਗੇ। ਅੰਤ ਵਿੱਚ ਯੂਨੀਅਨ ਦੇ ਚੇਅਰਮੈਨ ਸਰਦਾਰ ਪ੍ਰਭਜੀਤ ਸਿੰਘ ਬਾਜਵਾ ਨੇ ਯੂਨੀਅਨ ਨੂੰ ਸਮੂਹ ਮੈਂਬਰਾਂ ਵੱਲੋਂ ਮਿਲ ਰਹੇ ਭਰਪੂਰ ਸਮਰਥਨ ਬਦਲੇ ਸਾਰਿਆਂ ਦਾ ਧੰਨਵਾਦ ਕੀਤਾ।
ਮੈਂ ਸ਼ਮਸ਼ੇਰ ਪੁਰਖਾਲਵੀ, ਮੈਂਬਰ ਦੀ ਅਰਬਨ ਸਹਿਕਾਰੀ ਕਿਰਤ ਤੇ ਉਸਾਰੀ ਸਭਾ ਮੋਹਾਲੀ। ਅੱਜ ਜਿਹੜਾ ਜਨਰਲ ਇਜਲਾਸ ਹੋ ਰਿਹਾ ਹੈ, ਦੀ SAS ਨਗਰ ਜ਼ਿਲ੍ਹਾ ਸਹਿਕਾਰੀ ਤੇ ਕਿਰਤ ਉਸਾਰੀ ਸਭਾਵਾਂ ਜ਼ਿਲ੍ਹਾ ਮੋਹਾਲੀ ਦੇ ਜਿਹੜੇ ਸਮੂਹ ਮੈਂਬਰਾਂ ਹੈ, ਉਹਨਾਂ ਦਾ ਇੱਕ ਜਨਰਲ ਇਜਲਾਸ ਹੁੰਦਾ, ਹਰ ਸਾਲ ਹੁੰਦਾ ਹੈ। ਉਹਦੇ ਵਿੱਚ ਅਸੀਂ ਸਾਰਾ ਪਿਛਲੇ ਸਾਲ ਦਾ ਲੇਖਾ ਜੋਖਾ ਕਰਨਾ ਹੁੰਦਾ, ਆਉਣ ਵਾਲੇ ਨਵੇਂ ਆਗਾਮੀ ਵਰ੍ਹੇ ਦੀ ਜਿਹੜੀ ਵਿਉਂਤਬੰਦੀ ਕਰਨੀ ਹੁੰਦੀ ਹੈ। ਉਹਦੇ ਤਹਿਤ ਅੱਜ ਜਿਹੜਾ ਜਨਰਲ ਇਜਲਾਸ ਬੁਲਾਇਆ ਗਿਆ ਤੇ ਉਸ ਜਨਰਲ ਇਜਲਾਸ ਦੇ ਵਿੱਚ ਅੱਜ ਸਾਡਾ ਜਿਹੜਾ ਕੋਰਮ ਪੂਰਾ ਹੈਗਾ, ਸਾਰੇ ਮੈਂਬਰ ਇੱਥੇ ਹਾਜ਼ਰ ਹੋਏ ਹੈ। ਔਰ ਅਸੀਂ ਇਹ ਜਿਹੜੀਆਂ ਮਤਲਬ ਸੁਸਾਇਟੀਆਂ ਨੇ ਸਾਡੀਆਂ, ਸਹਿਕਾਰੀ ਸਭਾਵਾਂ ਨੇ, ਇਸ ਦਾ ਸਰਕਾਰ ਵੱਲੋਂ ਬਣਾਉਣ ਦਾ ਇੱਕੋ ਇੱਕ ਮੰਤਵ ਹੈ ਕਿ ਜਿਹੜੇ ਪੰਜਾਬ ਦੇ ਪਿੰਡਾਂ ਦੇ ਵਿੱਚ ਵਸਦੇ ਹੋਏ ਗਰੀਬ ਲੋਕ ਨੇ, ਮਜ਼ਦੂਰ ਲੋਕ ਨੇ, ਕਿਰਤੀ ਕਾਮੇ ਹੈ, ਮਿਹਨਤਕਸ਼ ਲੋਕ ਹੈ, ਜਿਹੜੇ ਆਪਣਾ ਰੁਜ਼ਗਾਰ, ਸਵੈ ਰੁਜ਼ਗਾਰ ਕਰਕੇ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰ ਸਕਦੇ ਆ। ਇਸੇ ਮੰਤਵ ਨਾਲ ਇਹਨਾਂ ਸੁਸਾਇਟੀਆਂ ਦਾ ਗਠਨ ਕੀਤਾ ਗਿਆ ਸੀ। ਪਰ ਬੜੇ ਦੁੱਖ ਦੀ ਗੱਲ ਹੈ, ਜਿਵੇਂ ਸਰਕਾਰ ਦੀ ਪਾਲਿਸੀ ਦੇ ਅਨੁਸਾਰ ਇਹਨਾਂ ਸੁਸਾਇਟੀਆਂ ਨੂੰ 60 ਲੱਖ ਤੱਕ ਦੀ ਪ੍ਰੈਫਰੈਂਸ ਸੀ। ਉਹ ਜਿਵੇਂ ਸੌਖੇ ਸ਼ਬਦਾਂ 'ਚ ਕਹਾਂ ਕਿ ਕੋਈ ਫਰਮ ਹੋਵੇ, ਕੋਈ ਠੇਕੇਦਾਰ ਹੋਵੇ, ਕੋਈ ਵੱਡੀਆਂ ਹੋਵੇ, ਪਰ ਜਿਹੜੀ ਸਹਿਕਾਰੀ ਸਭਾ ਹੈ, ਕਿਰਤ ਤੇ ਉਸਾਰੀ ਸਭਾ ਹੈ, ਉਸ ਨੂੰ 60 ਲੱਖ ਦਾ ਕੰਮ ਈ ਟੈਂਡਰ ਦੇ ਵਿੱਚ ਪਾਉਣ ਲਈ ਪ੍ਰੈਫਰੈਂਸ ਹੈ। ਉਸ ਤੋਂ ਬਾਅਦ ਕੰਪੀਟੀਸ਼ਨ ਹੋ ਜਾਂਦਾ, ਓਪਨ ਹੋ ਜਾਂਦਾ ਟੈਂਡਰ। ਸੋ ਬੜੇ ਲੰਮੇ ਸਮੇਂ ਤੋਂ ਸਾਡੀ ਇਹ ਮੰਗ ਸੀਗੀ। ਉਹ ਜਿਹੜੀ ਸਾਡੀ ਚਿੱਠੀ ਸੀ, 5 ਸਾਲ ਤਾਂ ਜਿਹੜੀ ਉਹਦੀ ਟਰਮ ਪੂਰੀ ਹੋ ਗਈ, ਉਹਨੂੰ ਰਿਵਿਊ ਨਹੀਂ ਕੀਤਾ ਗਿਆ ਮੌਜੂਦਾ ਸਰਕਾਰ ਵੱਲੋਂ। ਸੋ ਅੱਜ ਅਸੀਂ ਤੁਹਾਡੇ ਜ਼ਰੀਏ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਆ ਕਿ ਇਹ ਜਿਹੜੀਆਂ ਸੁਸਾਇਟੀਆਂ ਨੌਜਵਾਨਾਂ ਲਈ ਬੜੀਆਂ ਲਾਹੇਵੰਦ ਹੈ, ਕਾਰਗਰ ਸਾਬਤ ਹੋ ਰਹੀਆਂ ਔਰ ਇਹਦੇ ਨਾਲ ਮਤਲਬ ਜਿੱਥੇ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਰਿਹਾ ਹੈ, ਉੱਥੇ ਜਿਹੜੇ ਨੌਜਵਾਨ ਹੈ ਉਹ ਸਮਾਜਿਕ ਕੁਰੀਤੀਆਂ ਤੋਂ ਵੀ ਦੂਰ ਰਹਿੰਦੇ ਆ। ਸੋ ਇਸ ਕਰਕੇ ਇਹਨਾਂ ਵੱਲ ਵਿਸ਼ੇਸ਼ ਤਵੱਜੋ ਦਿੱਤੀ ਜਾਵੇ। ਜਿਹੜੀ 60 ਲੱਖ ਦੀ ਸਾਡੀ ਜਿਹੜੀ ਪ੍ਰੈਫਰੈਂਸ ਵਾਲੀ ਚਿੱਠੀ ਹੈ, ਜਿਹੜੇ ਲੰਮੇ ਸਮੇਂ ਤੋਂ ਸਰਕਾਰੀ ਦਫ਼ਤਰਾਂ ਦੀ ਧੂੜ ਚੱਟ ਰਹੀ ਹੈ, ਉਹਨੂੰ ਸਰਕਾਰ, ਸੀਐਮ ਸਾਹਿਬ ਉਹਨੂੰ ਫਾਈਲ ਨੂੰ ਕਲੀਅਰ ਕਰਕੇ ਸਾਨੂੰ ਸਹਿਕਾਰੀ ਸਭਾਵਾਂ ਨੂੰ ਉਸ ਗੱਲ ਦਾ ਜਿਹੜਾ ਸਹਾਰਾ ਦੇਵੇ, ਉਸ ਗੱਲ ਦਾ ਸਾਨੂੰ ਫਾਇਦਾ ਦੇਵੇ। ਔਰ ਜਿਹੜੀ ਦੂਸਰੀ ਗੱਲ ਹੈ ਕਿ ਅੱਜ ਜਿਹੜੇ ਸਾਰੇ ਅਸੀਂ ਇਕੱਠੇ ਹੋਏ ਆ, ਅਸੀਂ ਇਸ ਗੱਲ ਤੇ ਸਾਨੂੰ ਪੂਰਾ ਅਸੀਂ ਤਸੱਲੀ ਮਹਿਸੂਸ ਕਰਦੇ ਆ ਕਿ ਜੋ ਜਿਸ ਤਰ੍ਹਾਂ ਸਾਡੀ ਸਾਰਿਆਂ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਚਾਹੇ ਅਸੀਂ ਸ਼ਹਿਰ ਦੇ ਵਿੱਚ ਕੰਮ ਕਰੀਏ, ਚਾਹੇ ਰੂਰਲ ਏਰੀਆ ਦੇ ਵਿੱਚ ਕੰਮ ਕਰੀਏ, ਸਾਡਾ ਜਿਹੜੀ ਗੁਣਵੱਤਾ ਹੈਗੀ ਹੈ, ਉਸ ਨੂੰ ਅਸੀਂ ਪ੍ਰੈਫਰੈਂਸ ਦੇ ਆਧਾਰ ਤੇ, ਪਹਿਲ ਦੇ ਆਧਾਰ ਤੇ ਸਾਡਾ ਮਿਸ਼ਨ ਹੁੰਦਾ, ਸਾਡਾ ਮਕਸਦ ਹੁੰਦਾ ਹੈ ਕਿ ਜੋ ਸਰਕਾਰ ਸਾਨੂੰ ਜਿਸ ਟੈਂਡਰ ਦਾ ਜੋ ਸਾਨੂੰ ਰੇਟ ਦਿੰਦੀ ਹੈ, ਉਹਦੇ ਅਕੋਰਡਿੰਗ ਅਸੀਂ ਵਧੀਆ ਤੋਂ ਵਧੀਆ ਕੰਮ ਕਰਕੇ ਲੋਕਾਂ ਨੂੰ, ਜਿਹੜਾ ਪਬਲਿਕ ਨੂੰ ਇਸ ਦਾ ਵੱਧ ਤੋਂ ਵੱਧ ਲਾਹਾ ਦਈਏ।
ਇਹ ਇਜਲਾਸ ਸਾਡਾ ਯਾਨੀ ਕਿ ਕੋਆਪਰੇਟਿਵ ਸੁਸਾਇਟੀਆਂ ਦਾ ਹੁੰਦਾ ਹੈ। ਇਹ ਹਰ ਸਾਲ ਹੁੰਦਾ ਹੈ ਸਤੰਬਰ ਮਹੀਨੇ ਦੇ ਵਿੱਚ। ਇਹ ਅਸੀਂ ਚੁਣੇ ਹੋਏ ਸਾਰੇ ਡਾਇਰੈਕਟਰ ਆ, ਠੀਕ ਹੈ ਜੀ। ਇਜਲਾਸ ਸਾਡਾ ਬਹੁਤ ਵਧੀਆ, ਪਰ ਸਾਡੀ ਸਰਕਾਰ ਕੋਲ ਮੰਗ ਆ ਕਿ ਜਿਹੜਾ ਸਾਡੀ ਸੁਸਾਇਟੀਆਂ ਦੀ ਇਹ ਪ੍ਰੈਫਰੈਂਸ ਆ, ਉਹਦਾ ਨੋਟੀਫਿਕੇਸ਼ਨ ਨਹੀਂ ਹੋਇਆ ਤੇ ਸਰਕਾਰੀ ਸੁਸਾਇਟੀਆਂ 'ਚ ਜਿਹੜੇ ਸਾਡੇ ਰਜਿਸਟਰਾਰ ਨੇ, ਉਹ ਇਸ ਕੰਮ 'ਚ ਲੱਗੇ ਵੀ ਹੋਏ ਆ। ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਅਸੀਂ ਉਹ ਚਾਹੁੰਦੇ ਹਾਂ ਕਿ ਉਹ ਸਾਡਾ ਜਲਦੀ ਤੋਂ ਜਲਦੀ ਹੋਵੇ, ਤਾਂ ਜੋ ਸੁਸਾਇਟੀਆਂ ਨੂੰ ਪ੍ਰੈਫਰੈਂਸ ਮਿਲੇ ਅਤੇ ਉਹ ਆਪਣਾ ਕੰਮ ਢੰਗ ਨਾਲ ਕਰ ਸਕਣ।
ਕਿੰਨੇ ਸਮੇਂ ਤੋਂ ਰੁਕੀ ਹੋਈ ਹੈ ਜਿਹੜੀ?
ਇਹ ਪਿਛਲੇ 6 ਮਹੀਨੇ ਤੋਂ ਨੋਟੀਫਿਕੇਸ਼ਨ ਸਾਡਾ ਜੀ ਬੰਦ ਆ, ਜੋ ਕਿ ਗਵਰਨਰ ਵੱਲੋਂ ਪਾਸ ਹੁੰਦਾ ਜੀ ਤੇ ਕੈਬਨਿਟ ਵਿੱਚ ਜਾ ਕੇ ਇਹਨੂੰ ਮਨਜ਼ੂਰੀ ਮਿਲਦੀ ਹੈ ਜੀ। ਇਹਦੀ ਮਨਜ਼ੂਰੀ ਤੋਂ ਬਾਅਦ ਗਵਰਨਰ ਸਾਹਿਬ ਇਹਨੂੰ ਪਾਸ ਕਰਦੇ ਨੇ। ਉਹ ਸਾਰੇ ਪੰਜਾਬ ਦਾ ਹੀ ਬੰਦ ਆ ਤੇ ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਇਹ ਸਾਡਾ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਕੀਤਾ ਜਾਵੇ। ਧੰਨਵਾਦ ਜੀ।
ਇਹ ਜਿਹੜਾ ਜਨਰਲ ਇਜਲਾਸ ਆ, ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਸਾਲ ਭਰ ਦੀਆਂ ਗਤੀਵਿਧੀਆਂ ਨੂੰ ਡਿਸਕਸ ਕਰਨ ਵਾਸਤੇ, ਅਗਲੇਰੇ ਪ੍ਰੋਗਰਾਮਾਂ ਦੀ ਵਿਉਂਤਬੰਦੀ ਕਰਨ ਵਾਸਤੇ, ਸਾਡੀਆਂ ਜੋ ਪਿਛਲੇ ਸਮੇਂ ਦੌਰਾਨ ਜੋ ਸਾਨੂੰ ਘਾਟਾਂ ਰੜਕੀਆਂ ਜਾਂ ਸਾਡੇ ਸਾਹਮਣੇ ਜੋ ਵੀ ਦਰਪੇਸ਼ ਸਮੱਸਿਆਵਾਂ ਰਹੀਆਂ, ਉਹਨਾਂ ਦਾ ਸਹੀ ਢੰਗ ਦੇ ਨਾਲ ਮੁਲਾਂਕਣ ਕਰਨ ਦਾ ਇਹ ਜਿਹੜਾ ਇੱਕ ਜ਼ਰੀਆ ਹੈ, ਇੱਕ ਜਿਹੜਾ ਸਮਾਂ ਹੈ। ਪਰ ਮੈਨੂੰ ਇਸ ਗੱਲ ਦੇ ਵਿੱਚ ਕਹਿਣ ਦੇ ਵਿੱਚ ਕੋਈ ਇਤਰਾਜ਼ ਨਹੀਂ ਕਿ ਮੈਂ ਪਿਛਲੇ ਕਈ ਸਾਲਾਂ ਤੋਂ ਇਸ AGM ਦਾ ਜਿਹੜਾ ਹਿੱਸਾ ਬਣਦਾ ਰਿਹਾ। ਅਸੀਂ ਆਉਂਦੇ ਆ, ਮੈਂ ਆਪਣੀ ਗੱਲ ਕਰਾਂ, ਮੈਂ ਕਿਸੇ ਦੀ ਨਹੀਂ ਗੱਲ ਕਰਦਾ। ਅਸੀਂ ਆਉਂਦੇ ਆ, ਅਸੀਂ ਖਾ ਕੇ ਪੀ ਕੇ ਤੁਰ ਜਾਂਦੇ ਆ। ਸਾਈਨ ਕੀਤੇ, ਚਲੋ ਕੋਰਮ ਪੂਰਾ ਹੋ ਗਿਆ, ਗੱਲਬਾਤ ਹੋਈ, ਰਜਿਸਟਰ ਦੇ ਵਿੱਚ ਸਾਈਨ ਕੀਤੇ ਔਰ ਚਲੇ ਗਏ। ਪਰ ਮੈਂ ਸਮਝਦਾ ਕਿ ਜੇ ਅਸੀਂ ਆਪਣੇ ਨਿੱਜੀ ਰੁਝੇਵੇਂ ਛੱਡ ਕੇ, ਕਿਉਂਕਿ ਸਾਡਾ ਇਹ ਕਿੱਤਾ ਹੈ, ਸਾਡਾ ਇਹ ਰੁਜ਼ਗਾਰ ਹੈ, ਅਸੀਂ ਇਸ ਦੇ ਸਿਰ ਦੇ ਉੱਤੇ ਅਸੀਂ ਆਪਣਾ ਨਹੀਂ ਬਲਕਿ ਬਹੁਤ ਸਾਰੇ ਲੋਕਾਂ ਦਾ ਜਿਹੜਾ ਚੁੱਲ੍ਹਾ ਜਲਾਉਣ ਦਾ ਕੰਮ ਕਰਦੇ ਆ। ਸੋ ਮੈਨੂੰ ਇਸ ਗੱਲ ਦਾ ਵੀ ਦੁੱਖ ਹੈ ਕਿ ਅਸੀਂ ਆਪਣੇ ਭਵਿੱਖ ਪ੍ਰਤੀ ਨੂੰ ਹਮੇਸ਼ਾ ਰਿਹਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਜੀ ਆਇਆਂ ਕਹੂੰਗਾ। ਹੁਕਮ ਹੋਇਆ ਪ੍ਰਧਾਨ ਜੀ ਵੱਲੋਂ, ਬਾਜਵਾ ਜੀ ਕਹਿੰਦੇ ਜੀ ਸਾਰਿਆਂ ਦਾ ਧੰਨਵਾਦ ਕਰੋ। ਕਿਸੇ ਸ਼ਾਇਰ ਨੇ ਵੀ ਲਿਖਿਆ ਕਿ ਧੰਨ ਭਾਗ ਅੱਜ ਦਰਸ਼ਨ ਹੋਏ ਰਾਹੀ ਨੈਣ ਵਿਛਾਇਆਂ ਨੂੰ, ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ। ਸੋ ਤੁਹਾਡਾ ਸਾਰਿਆਂ ਦਾ ਖੈਰ ਮਕਦਮ ਹੈ, ਜੀ ਆਇਆਂ ਨੂੰ ਹੈ। ਇਹ ਮੈਂ ਜ਼ਰੂਰ ਤੁਹਾਡੇ ਕੋਲੋਂ ਆਸ ਰੱਖੂੰਗਾ ਕਿ ਜਿਹੜਾ ਵੀ ਕੋਈ ਸਾਥੀ ਨਿਰਸੰਦੇਹ ਇਸ ਮੰਚ ਦੇ ਉੱਤੇ ਆ ਕੇ ਆਪਣੀ ਗੱਲ, ਕਿਉਂਕਿ ਇੱਥੇ ਵਿੱਚ ਕੋਈ ਵੀ ਬੰਦਾ ਬਾਹਰੀ ਨਹੀਂ ਹੈ, ਆਪਾਂ ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਹੈ। ਟੇਬਲ ਦੇ ਉੱਤੇ ਬੈਠੇ ਆ, ਪੰਜ ਬੰਦੇ ਬੈਠੇ ਆ ਜਾਂ ਸੱਤ ਬੰਦੇ ਬੈਠੇ, ਉਹ ਸੱਤ ਬੰਦੇ ਹੀ ਡਿਸਕਸ ਕਰ ਸਕਦੇ ਆ। ਪਰ ਇਸ ਮੰਚ ਤੋਂ ਆ ਕੇ ਤੁਸੀਂ ਜਿੰਨੇ ਵੀ ਸੱਜਣ ਇੱਥੇ ਬੈਠੇ ਹੋ, ਜਿੰਨੇ ਸਾਥੀ ਬੈਠੇ ਆ, ਸਾਰਿਆਂ ਦੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾ ਸਕਦੇ ਆ। ਸੋ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਨਿੱਜੀ ਤੌਰ ਤੇ, ਜੇ ਮੈਨੂੰ ਪ੍ਰਧਾਨ ਜੀ ਇਸ ਗੱਲ ਦੀ ਇਜਾਜ਼ਤ ਦੇਣ, ਕਿਉਂਕਿ ਮੈਂ ਥੋੜ੍ਹਾ ਜਿਹਾ ਇਮੋਸ਼ਨਲ ਬੰਦਾ ਹਾਂ ਬਾਜਵਾ ਜੀ, ਮੈਂ ਥੋੜ੍ਹਾ ਜਿਹਾ ਇਮੋਸ਼ਨਲ ਹੈ, ਜੇ ਮੈਂ ਕੁਝ ਗੱਲਾਂ ਕਹਾਂ ਆਪਣੇ ਦਿਲ ਦੀਆਂ, ਕੀ ਮੈਨੂੰ ਇਜਾਜ਼ਤ ਹੈ? ਮੈਂ ਤੁਹਾਡੇ ਕੋਲੋਂ ਪਹਿਲਾਂ ਇਜਾਜ਼ਤ ਲੈਣੀ ਆ, ਪਰਿਵਾਰ ਦੀ ਉਹ ਕਰਨੀ ਹੋ। ਚਲੋ, ਮੈਂ ਤੁਹਾਡਾ ਇਸ਼ਾਰਾ ਸਮਝ ਗਿਆ। ਕਈ ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਕਿਸੇ ਚੰਗੇ ਭਵਿੱਖ ਦੀ ਆਸ ਦੇ ਵਿੱਚ ਬੁਰੇ ਸਮੇਂ ਨੂੰ, ਜਿਹੜੇ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਦਬਾ ਕੇ ਉਹਨਾਂ ਦੇ ਉੱਤੇ ਪੈਰ ਰੱਖ ਕੇ ਵੀ ਅੱਗੇ ਲੰਘਣਾ ਪੈਂਦਾ ਹੈ। ਇਹ ਸਮੇਂ ਦੀ ਨਜ਼ਾਕਤ ਹੁੰਦੀ ਹੈ। ਸੋ ਮੈਂ ਜਿਹੜੇ ਸਾਡੇ ਅਸਿਸਟੈਂਟ ਰਜਿਸਟਰਾਰ ਕੋਆਪਰੇਟਿਵ ਸੁਸਾਇਟੀ ਮੋਹਾਲੀ, ਉਹਨਾਂ ਦਾ ਸਮੁੱਚਾ ਸਟਾਫ ਵੀ ਸਾਡੇ ਵਿਚਕਾਰ ਜਿਹੜਾ ਹਾਜ਼ਰ ਹੈ, ਉਹਨਾਂ ਦਾ ਵੀ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ। ਇਹ ਡੇਰਾਬੱਸੀ ਤੋਂ, ਬਾਸ਼ਲ ਤੋਂ ਆਪਾਂ ਸਮਝ ਗਏ ਹੋਵੋਗੇ ਕਿ ਉਸ ਪਾਸੇ ਇਹ ਪਰਿਵਾਰ ਜਿਹੜੇ ਬਾਸ਼ਲ ਪਰਿਵਾਰ ਵਸਦੇ ਆ, ਸੋ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਹੈ, ਇਹ ਇਸ ਟੀਮ ਦਾ, ਇਸ ਯੂਨੀਅਨ ਦਾ ਹਿੱਸਾ ਬਣੇ ਆ। ਇਹ ਸਾਡੇ ਸੰਜੀਵ ਸ਼ਰਮਾ ਜੀ ਨੇ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਵੀ। ਤੇ ਅਗਲੇ ਡਾਇਰੈਕਟਰ ਸਾਡੇ ਸਰਦਾਰ ਅਮਰਜੀਤ ਸਿੰਘ ਜੀ, ਆ ਜਾਓ ਸਰ, ਤੁਸੀਂ ਇੱਧਰ ਆ ਜਾਓ।
ਇਹ ਸਾਡੇ ਅਗਲੇ ਡਾਇਰੈਕਟਰ ਨੇ ਜੀ ਸਰਦਾਰ ਅਮਰਜੀਤ ਸਿੰਘ ਜੀ। ਔਰ ਮੈਂ ਬੇਨਤੀ ਕਰੂੰਗਾ, ਜਿਹੜੀ ਸਾਡੀ ਇਹ ਟੀਮ ਹੈ, ਜਿਹਦੇ ਚੇਅਰਮੈਨ ਪ੍ਰਭਜੀਤ ਸਿੰਘ ਬਾਜਵਾ, ਡਾਇਰੈਕਟਰਾਂ ਬਾਰੇ ਮੈਂ ਤੁਹਾਨੂੰ ਜਾਣੂ ਕਰਵਾਤਾ, ਇੱਕ ਵਾਰ ਆਪਣੇ ਹੱਥ ਵਿਹਲੇ ਕਰਕੇ ਇੱਕ ਵਾਰ ਤਾੜੀ ਜ਼ਰੂਰ ਮਾਰ ਦਿਓ ਇਸ ਯੂਨੀਅਨ ਲਈ, ਇਸ ਟੀਮ ਲਈ। ਮੈਨੂੰ ਤਾਂ ਐਂ ਲੱਗਦਾ ਤੁਸੀਂ ਖਾਣ ਚ ਬਿਜ਼ੀ ਹੈ ਜਾਂ ਪਤਾ ਨਹੀਂ। ਇੱਕ ਵਾਰ ਫੇਰ ਮਾਰੋ ਯਾਰ, ਦੱਬ ਕੇ ਮਾਰੋ। ਠੀਕ ਹੈ, ਚਲੋ, ਬਹੁਤ ਮਿਹਰਬਾਨੀ। ਸੋ ਬਹੁਤ ਬਹੁਤ ਧੰਨਵਾਦ ਜਥੇਦਾਰ ਅਮਰੀਕ ਸਿੰਘ ਜੀ, ਤੁਸੀਂ ਜਿਹੜਾ ਇੰਸਪੈਕਟਰ ਸਾਹਿਬ ਨੂੰ ਇਸ ਗੱਲ ਦਾ ਜਿਹੜਾ ਤੋਹਫਾ ਅੱਜ ਦਾ ਦੂਸਰਾ। ਅੱਛਾ, ਆ ਮੈਂ ਲੈ ਲੂੰਗਾ। Thank you ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡਾ ਸਾਰਿਆਂ ਦਾ। ਖਾਣਾ ਲੱਗ ਗਿਆ, ਕਿਰਪਾ ਕਰਕੇ।